ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਆਵਾਜ਼ ਬੜੀ ਘੱਟ ਆਈ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ। ਉਹਨਾਂ ਨੇ ਸਾਡੇ ਲਈ ਸੰਘਰਸ਼ ਕਰਕੇ ਸੰਵਿਧਾਨ ਬਣਾਇਆ। ਉਹ ਸੰਵਿਧਾਨ ਨੂੰ ਸੋਧ ਕਰਕੇ ਸਰਕਾਰ ਨੇ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਾਇਆ, ਮਨਰੇਗਾ ਜਿਹਨੂੰ ਕਹਿੰਦੇ ਆ। ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ ਤੇ ਉਹਨਾਂ ਦਾ ਨਾਰਾ ਢਿੱਲਾ ਨਹੀਂ ਹੋਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਕਿ ਆਪਾਂ ਦੁਬਾਰਾ ਫੇਰ ਨਾਰਾ ਲਾਉਣਾ ਹੈ। ਜੈ ਭੀਮ, ਜੈ ਭਾਰਤ। ਹੁਣ ਠੀਕ। ਅੱਜ ਪਿੰਡ ਪਿਆਰਿਆਂ ਨੇ ਮਨਰੇਗਾ ਮਜ਼ਦੂਰਾਂ ਦੇ ਨਾਲ ਮੀਟਿੰਗ ਕੀਤੀ ਆ, ਜਿਸ ਵਿੱਚ ਸਹਿਮਤੀ ਦੇ ਨਾਲ ਸਾਡੀ ਛੋਟੀ ਧੀ ਰਾਣੀ, ਕੀ ਨਾਮ ਆ ਪੁੱਤ? ਰਾਜਵੀਰ ਕੌਰ, ਜਿਨ੍ਹਾਂ ਨੂੰ ਅੱਜ ਜ਼ਿੰਮੇਵਾਰੀ ਦਿੱਤੀ ਗਈ ਆ ਮਨਰੇਗਾ ਦੀ, ਇਹਨਾਂ ਨੂੰ ਅੱਜ ਇੱਥੋਂ ਦਾ ਮੇਟ ਬਣਾ ਦਿੱਤਾ ਗਿਆ। ਤਾਂ ਮੈਂ ਤੁਹਾਨੂੰ ਮਨਰੇਗਾ ਬਾਰੇ ਜਾਣਕਾਰੀ ਦਵਾਂਗਾ ਕਿ ਮਨਰੇਗਾ ਕਿੱਥੋਂ ਸ਼ੁਰੂ ਹੋਈ ਸੀ, ਤਾਂ ਇਹ ਕੀ ਹਾਲਾਤ ਨੇ ਮਨਰੇਗਾ ਦੇ ਤੇ ਕਿਵੇਂ ਅੱਗੇ ਸ਼ੁਰੂ ਹੋਈ। ਆਹ ਤੁਹਾਡੇ ਕੋਲੇ ਕਾਰਡ ਆ ਜਿਹੜਾ, ਇਹ ਤੁਸੀਂ ਇੱਕ ਅਥਾਰਟੀ ਲੈਟਰ ਆ ਸਰਕਾਰ ਨੇ ਤੁਹਾਨੂੰ ਦਿੱਤਾ, ਤੁਸੀਂ ਇੱਥੋਂ ਦੇ ਮਨਰੇਗਾ ਦੇ ਮਾਲਕ ਹੋ। ਆ ਉੱਪਰ ਲਿਖਿਆ ਮਹਾਤਮਾ ਗਾਂਧੀ। ਮਹਾਤਮਾ ਗਾਂਧੀ ਨੇ ਸਾਡੇ ਲਈ ਕੁਛ ਨਹੀਂ ਕੀਤਾ, ਲੇਕਿਨ ਫਿਰ ਵੀ ਸਰਕਾਰਾਂ ਨੇ ਇਹਦਾ ਲੋਗੋ ਲਾਤਾ ਹੈ। ਬੇਨਤੀ ਕਰਾਂਗੇ ਕਿ ਇਹਦੇ ਲੋਗੋ ਦੀ ਬਦੌਲਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਲੋਗੋ ਬਣੇ, ਜਿਨ੍ਹਾਂ ਨੇ ਗਰੀਬ ਪਰਿਵਾਰਾਂ ਦੇ ਹੱਕਾਂ ਦੀ ਲੜਾਈ ਕੀਤੀ ਆ, ਉਹਨਾਂ ਦਾ ਲੋਗੋ ਹੋਣਾ ਜ਼ਰੂਰੀ। ਤੁਸੀਂ ਮੇਰੇ ਨਾਲ ਸਹਿਮਤ ਹੋ ਬਈ?
ਹਾਂਜੀ।
ਹੈ ਨਾ? ਤਾਂ ਲਿਖਿਆ ਹੋਇਆ ਕੌਮੀ ਦਿਹਾਤੀ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ, ਕੌਮੀ ਦਿਹਾਤੀ ਰੋਜ਼ਗਾਰ ਗਰੰਟੀ ਯੋਜਨਾ ਦੋ ਹਜ਼ਾਰ ਪੰਜ ਦਾ ਤੁਹਾਡਾ ਕਾਨੂੰਨ ਬਣਿਆ, ਗਰੰਟੀ ਕਾਨੂੰਨ। ਇਹ ਬਣਿਆ ਕਿੱਥੋਂ ਆ? ਤੁਸੀਂ ਵੀ ਅੱਗੇ ਗੱਲ ਕਰਨੀ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਜਿਹੜਾ ਉੱਨੀ ਸੌ ਬਵੰਜਾ ਚ ਸੰਵਿਧਾਨ ਬਣਾਇਆ ਸੀ ਨਾ, ਉਹਦੇ ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। ਉੱਨੀ ਸੌ ਬਵੰਜਾ ਦੇ ਕਾਨੂੰਨ ਨੂੰ ਦੋ ਹਜ਼ਾਰ ਪੰਜ ਚ ਸੋਧ ਕਰਕੇ ਰੋਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਾਤਾ। ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਅੱਜ ਪੱਚੀ ਸਾਲ ਹੋ ਚੱਲੇ, ਵੀਹ ਸਾਲ ਹੋ ਚੱਲੇ, ਦੋ ਹਜ਼ਾਰ ਪੱਚੀ ਚੜ੍ਹਨ ਵਾਲਾ ਹੈ ਨਾ। ਤਾਂ ਹਾਲੇ ਤੱਕ ਜਿਹੜਾ ਮਨਰੇਗਾ ਦਾ ਕਾਨੂੰਨ ਆ ਉਹ ਲਾਗੂ ਨਹੀਂ ਹੋਇਆ। ਪੈਂਤੀ ਕੁ ਪਰਸੈਂਟ, ਤੀਹ ਕੁ ਪਰਸੈਂਟ ਜਥੇਬੰਦੀਆਂ ਨੇ ਧਰਨੇ ਲਾ ਕੇ ਲਾਗੂ ਕਰਵਾਏ ਆ, ਲੇਕਿਨ ਸਰਕਾਰਾਂ ਨੇ ਹਾਲੇ ਤੱਕ ਉਹਨੂੰ ਲਾਗੂ ਨਹੀਂ ਹੋਣ ਦਿੱਤਾ। ਆ ਬੈਕ ਸਾਈਡ ਤੇ ਲਿਖਿਆ ਹੋਇਆ ਤੀਜੀ ਲਾਈਨ 'ਚ, ਹਰ ਘਰ ਹਰ ਸਾਲ ਘੱਟੋ ਘੱਟ ਸੌ ਦਿਨ ਦਾ ਕੰਮ ਦੇਣਾ, ਘੱਟੋ ਘੱਟ ਸੌ ਦਿਨ ਦੇ ਕੰਮ ਦੇ ਹਿਸਾਬ ਨਾਲ ਤੁਹਾਨੂੰ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਪਿਛਲਾ ਰੇਟ ਜਿਹੜਾ ਪੁਰਾਣਾ ਰੇਟ ਦੇ ਹਿਸਾਬ ਤੇ ਤੁਹਾਡੇ ਹਰ ਘਰ ਦਾ ਹਰ ਸਾਲ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਬਣਨਾ ਸੀ। ਉੱਨੀ ਸਾਲਾਂ ਦੇ ਨਾਲ ਗੁਣਾ ਕਰ ਲਈਏ ਤੇ ਤੁਹਾਡਾ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਸੀ ਹਰ ਘਰ ਦਾ। ਲੇਕਿਨ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਤੁਹਾਡੇ ਕੋਲੇ ਆਉਂਦੇ ਆ, ਪਬਲਿਕ ਤੇ। ਤੇ ਪਬਲਿਕ ਨੇ ਦਾਇਆ ਕੀਤੀ, ਚੋਣ ਕੀਤੀ। ਚੋਣ ਕਰਨ ਸਮੇਂ ਸਰਟੀਫਿਕੇਟ ਮਿਲਿਆ, ਸਰਟੀਫਿਕੇਟ ਤੁਹਾਡੀ ਬਦੌਲਤ ਮਿਲਿਆ। ਉਹਨਾਂ ਨੂੰ ਗੱਡੀਆਂ, ਕਾਰਾਂ, ਕੋਠੀਆਂ, ਖਰਚੇ, ਗਨਮੈਨ ਤੁਹਾਡੀ ਬਦੌਲਤ ਮਿਲੇ। ਤਨਖਾਹ ਡੇਢ ਡੇਢ ਲੱਖ ਰੁਪਈਆ ਤੁਹਾਡੀ ਬਦੌਲਤ ਮਿਲੇ ਤੇ ਤੁਹਾਡੇ ਜੇਬ ਚੋਂ ਪੈਸਾ ਜਾਂਦਾ, ਜਿਹੜਾ ਸਰਕਾਰ ਟੈਕਸ ਕੱਟਦੀ ਆ, ਉਹ ਟੈਕਸ ਸਰਕਾਰ ਦੇ ਖਜ਼ਾਨੇ 'ਚ ਜਾਂਦਾ। ਦੋ ਤਰ੍ਹਾਂ ਦੇ ਲੋਕ ਆ ਜਿਹੜੇ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ, ਚੁਣੇ ਹੋਏ ਆ, ਉਹ ਵੀ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਆ। ਜਿਹੜੇ ਐਸ ਨਰੇਗਾ ਨੂੰ ਲਾਗੂ ਕਰਾਉਣ ਵਾਲੇ ਮੁਲਾਜ਼ਮ ਨੇ, ਉਹ ਤੁਹਾਡੇ ਨੌਕਰ ਨੇ। ਇਸ ਮਾਲਕ ਨੂੰ ਮਨਰੇਗਾ ਦਾ ਜਿਹਦਾ ਜੌਬ ਕਾਰਡ ਬਣਿਆ, ਉਹ ਮਾਲਕ ਆ। ਮਾਲਕ ਨੂੰ ਕੰਮ ਦੇਣਾ, ਕੰਮ ਦੇ ਪੈਸੇ ਲੈ ਕੇ ਦੇਣੇ। ਸਰਕਾਰ ਅਰਬਾਂ ਰੁਪਏ ਖਰਚ ਕਰ ਰਹੀ ਹੈ, ਲੇਕਿਨ ਫਿਰ ਵੀ ਮਾਲਕ ਤੱਕ ਕੰਮ ਨਹੀਂ ਮਿਲਿਆ। ਕੁਝ ਬੀਬੀਆਂ ਦੱਸਦੀਆਂ ਸੀਗੀਆਂ ਕਿ ਅਸੀਂ ਕੰਮ ਕੀਤਾ, ਪੈਸੇ ਨਹੀਂ ਮਿਲੇ। ਇੱਕ ਬਾਈ ਵੀ ਬੋਲਦਾ ਸੀ ਕਿ ਮੇਰੇ ਨਾਲ ਵੀ ਅੱਖਾਂ ਕੱਢਦੇ ਆ, ਹੈ ਨਾ, ਗੁੱਸੇ ਨਾਲ ਬੋਲਦੇ ਨੇ, ਅਸੀਂ ਕੰਮ ਕੀਤਾ, ਪੈਸੇ ਨਹੀਂ ਦਿੱਤੇ। ਪਰ ਮੇਰੀ ਦੋ ਹਜ਼ਾਰ ਚਾਰ ਤੋਂ ਲੈ ਕੇ ਤੁਹਾਡੇ ਨਾਲ ਇਹ ਮਨਰੇਗਾ ਦੀ ਲੜਾਈ ਸ਼ੁਰੂ ਆ। ਜਿੰਨਾ ਚਿਰ ਮੇਰੇ ਨਾਲ ਇਕੱਠੇ ਹੋ ਕੇ ਗੱਲਬਾਤ ਨਹੀਂ ਕਰੋਗੇ, ਫਾਰਮ ਨਹੀਂ ਭਰੋਗੇ, ਮੇਰੀ ਸਹਿਮਤੀ ਦੇ ਨਾਲ ਨਹੀਂ ਚੱਲੋਗੇ, ਓਨਾ ਚਿਰ ਮੈਨੂੰ ਕੋਈ ਪਤਾ ਨਹੀਂ ਲੱਗਦਾ। ਹੁਣ ਮੈਨੂੰ ਪਤਾ ਲੱਗ ਗਿਆ ਵੀ ਤੁਹਾਡੇ ਪੈਸੇ ਅੜੇ ਆ। ਮੈਂ ਉਪਰਾਲਾ ਕਰਾਂਗਾ, ਜਿਨ੍ਹਾਂ ਦੀਆਂ ਹਾਜ਼ਰੀਆਂ ਲੱਗੀਆਂ ਹੋਈਆਂ ਉਹਨਾਂ ਦੇ ਪੈਸੇ ਤਾਂ ਕਢਾ ਕੇ ਦੇ ਸਕਦਾ ਵਾਂ, ਪਰ ਜਿਨ੍ਹਾਂ ਦੀਆਂ ਹਾਜ਼ਰੀਆਂ ਨਹੀਂ ਲੱਗੀਆਂ, ਜਿਨ੍ਹਾਂ ਦੀਆਂ ਹਾਜ਼ਰੀਆਂ ਨਹੀਂ ਲੱਗੀਆਂ, ਪਰ ਉਹ ਲਿਖਤੀ ਕੰਪਲੇਂਟ ਦੇਣੀ ਪੈਣੀ ਆ।
ਜਿਨ੍ਹਾਂ ਦੇ ਜਿਨ੍ਹਾਂ ਦੀਆਂ ਬਾਈ
ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਮੈਨੂੰ ਸੱਤਰ ਪਰਸੈਂਟ ਉਮੀਦ ਆ ਕਿ ਭਾਵੇਂ ਹਾਜ਼ਰੀਆਂ ਨਹੀਂ ਲੱਗੀਆਂ, ਜਦੋਂ ਤੁਸੀਂ ਕੰਪਲੇਂਟ ਕਰੋਗੇ ਫਿਰ ਵੀ ਉਹਦੇ ਪੈਸੇ ਤੁਹਾਨੂੰ ਮਿਲ ਜਾਣ ਮਿਲ ਜਾਣਗੇ। ਹੁਣ ਤੁਸੀਂ ਸਾਡੀ ਧੀ ਰਾਣੀ ਨੂੰ ਕੀ ਨਾਮ ਦੱਸਿਆ ਸੀ? ਰਾਜਵੀਰ ਕੌਰ। ਰਾਜਵੀਰ ਕੌਰ ਨੂੰ ਤੁਸੀਂ ਜੌਬ ਕਾਰਡ ਬਣਾਉਣ ਲਈ ਤੇ ਚਾਹੇ ਮੰਗ ਪੱਤਰ ਜਿਹੜਾ ਆਪਾਂ ਭਰਨਾ ਹੈ, ਉਹਦੇ ਲਈ ਤਿੰਨ ਪ੍ਰੂਫਾਂ ਦੀ ਲੋੜ ਆ। ਆਧਾਰ ਕਾਰਡ ਦੀ ਫੋਟੋ ਕਾਪੀ, ਜੌਬ ਕਾਰਡ ਦੀ ਫੋਟੋ ਕਾਪੀ, ਬੈਂਕ ਖਾਤੇ ਦੀ ਫੋਟੋ। ਫੋਟੋ ਕਾਪੀ ਦਾ ਸੈੱਟ ਬਣਾ ਕੇ ਦੇਣਾ, ਓਰੀਜਨਲ ਨਹੀਂ ਦੇਣਾ। ਫਾਰਮ ਹੋਏਗਾ ਆਪਣੀ ਪਾਰਟੀ ਦਾ, ਉਹਦੇ ਤੇ ਲੋਗੋ ਆ ਆਪਣਾ, ਸਮੂਹ ਮਜ਼ਦੂਰ ਵੈਲਫੇਅਰ ਸਭਾ, ਰਜਿਸਟਰਡ ਆ ਪਾਰਟੀ, ਮਾਨਤਾ ਪ੍ਰਾਪਤ ਆ ਸਭਾ ਆ। ਅਸੀਂ ਮਜ਼ਦੂਰ ਆ ਨਾ, ਸਾਡਾ ਉਹਦੇ ਤੇ ਲੋਗੋ ਲੱਗਿਆ, ਮਜ਼ਦੂਰਾਂ ਦੀ ਪਾਰਟੀ। ਉਹ ਤੁਹਾਡੀ ਪਾਰਟੀ ਆ, ਉਹ ਤੁਹਾਡੇ ਤੇ ਹਰ ਟਾਈਮ ਧਿਆਨ ਰੱਖੂ। ਮੈਂ ਪੁੱਛਣਾ ਚਾਹੂੰਗਾ ਤੁਹਾਡੇ ਤੋਂ, ਕੋਈ ਬੋਲਣਾ ਚਾਹੁੰਦਾ ਜੀ? ਹਾਂ ਭੈਣ ਜੀ, ਕੀ ਨਾਮ ਆ ਤੁਹਾਡਾ? ਤੁਸੀਂ ਕੁਝ ਦੱਸਣਾ ਚਾਹੁੰਦੇ ਸੀ? ਕੈਮਰਾਮੈਨ ਜੀ ਨੇੜੇ ਆਓ।
ਦੱਸਣਾ ਚਾਹੁੰਦੇ ਸੀ, ਨਾ ਤਾਂ ਸਾਨੂੰ ਜੋਬ ਕਾਰਡ ਦਿੱਤਾ ਤੇ ਨੰਬਰ ਲੈ ਲਿਆ ਹੈਗਾ, ਨੰਬਰ ਮੇਰੇ ਕੋਲੇ ਹੈਗਾ, ਮੇਰੀ ਕਾਪੀ ਤੇ ਮੈਂ ਲਿਖਾ ਲਿਆ।
ਅੱਛਾ, ਹਾਂਜੀ।
ਜੋਬ ਕਾਰਡ ਦਿੱਤਾ ਨਹੀਂ, ਨਾ ਮੇਰੀ ਨੂੰਹ ਨੂੰ ਦਿੱਤਾ, ਨਾ ਸਾਨੂੰ ਪੈਸਾ ਧੇਲਾ ਮਿਲਿਆ।
ਕੰਮ ਕਿੰਨਾ ਚਿਰ ਕੀਤਾ ਸੀ?
ਕੰਮ ਮੇਰੀ ਨੂੰਹ ਨੇ ਡੇਢ ਮਹੀਨਾ, ਮੈਂ ਮਹੀਨਾ।
ਮਹੀਨਾ। ਕਿਹੜੀ ਜਗ੍ਹਾ ਤੇ ਕੀਤਾ ਸੀ?
ਉਹ ਛੇ ਉਹ ਨਹਿਰ ਜਿਹੜੀ ਆ, ਕੱਚੀ ਕੱਚੀ, ਉਹ ਨਾ ਸ਼ੇਰ ਖਾਂ ਕੋਲੇ।
ਹਾਂ, ਅ- ਅੱਗੇ ਕਰਵਾਇਆ ਕੀ ਨਹੀਂ ਸੀ?
ਕਰਵਾਇਆ ਉਹ ਸਰਪੰਚ ਨੇ, ਸੱਤੂ ਨੇ, ਜਿਹੜਾ ਬਣਿਆ ਸੀ।
ਇੱਕ ਪੈਸਾ ਨਹੀਂ ਸਾਨੂੰ ਆਇਆ, ਨੌ ਸੱਸ ਨੂੰ ਦਵਾਨੀ ਵੀ ਨਹੀਂ ਆਈ, ਕਈਆਂ ਘਰਾਂ ਨੂੰ ਨਹੀਂ ਆਏ ਵੀ।
ਰਾਜੀ,
ਸੇਮਨ ਵਾਲੇ ਤੇ ਵੀ ਸਰ ਕੰਮ ਕੀਤਾ, ਇੱਧਰ ਵੀ, ਇੱਥੇ ਵੀ ਨਹੀਂ ਮਿਲਿਆ।
ਤੁਸੀਂ ਕੋਈ ਗੱਲ ਕਰਨੀ?
ਮੇਰਾ ਨਾਮ ਹਰਦੀਪ ਕੌਰ ਆ, ਪਿੰਡ ਪਿਆਰਿਆਂ ਨਾ, ਤੇ ਅਸੀਂ ਗਲੀਆਂ ਨਾਲੀਆਂ ਦਾ ਕੰਮ, ਗਲੀਆਂ ਦਾ ਕੰਮ ਕੀਤਾ ਸੀਗਾ, ਸਾਨੂੰ ਪੈਸੇ ਨਹੀਂ।
ਹੂੰ। ਗਲੀਆਂ ਨਾਲੀਆਂ ਦਾ ਮਨਰੇਗਾ 'ਚ ਕੀਤਾ ਸੀ।
ਹਾਂ, ਨਰੇਗਾ।
ਹਾਂਜੀ, ਤੁਸੀਂ ਭੈਣ ਜੀ ਕੀ ਕੀਤਾ ਸੀ?
ਅਸੀਂ ਵੀ ਇਹੀ ਕੰਮ ਕੀਤਾ ਸੀ ਜੀ। ਹਾਂਜੀ, ਸੇਰਖਾ ਦਾ ਕੰਮ ਕਰਕੇ ਆਏ ਆ ਜੀ, ਇੱਕ ਪੈਸਾ ਨਹੀਂ ਆਇਆ ਜੀ।
ਉੱਥੇ ਵੀ ਕੱਸੀ ਵੱਡੀ ਨਹਿਰ ਦੇ ਨਾਲ ਕਰਕੇ ਉੱਥੇ ਵੀ।
ਹਾਂਜੀ, ਤੁਸੀਂ ਪੁੱਤ ਕੁਝ ਬੋਲਣਾ ਚਾਹੁੰਦੇ ਸੀਗੇ? ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਹਾਂ ਮਨਦੀਪ ਕੌਰ।
ਇਹਨਾਂ ਨੂੰ ਤਾਂ ਪੈਸੇ ਨਹੀਂ ਆਏ। ਅਸੀਂ ਵੀ ਅੰਕਲ ਨਰੇਗਾ ਦਾ ਕੰਮ ਕੀਤਾ ਸੀ, ਪਰ ਸਾਡੇ ਵੀ ਪੈਸੇ ਨਹੀਂ ਆਏ ਸੀਗੇ ਮਹੀਨੇ ਮਹੀਨੇ।
ਚਲੋ, ਮੈਂ ਥੋੜਾ ਜਿਹਾ ਇੱਕ ਤੁਹਾਡੇ ਨਾਲ ਵਿਚਾਰ ਸਾਂਝਾ ਕਰਾਂਗਾ, ਧਿਆਨ ਕਰਿਓ ਜੀ। ਕਿਸੇ ਦੇ ਡੰਗਰ ਹੈਗੇ ਆ ਜੀ?
ਹਾਂਜੀ।
ਡੰਗਰਾਂ ਦਾ ਰੱਸਾ ਲਾ ਦਈਏ ਤੇ ਮਗਰ ਡਾਂਗ ਵਾਲਾ ਬੰਦਾ ਨਾ ਹੋਵੇ ਤਾਂ ਘਰੇ ਆ ਜਾਊਗਾ ਮੁੜ ਕੇ?
ਨਹੀਂ ਜੀ।
ਨਹੀਂ ਆਣਾ। ਤੇ ਜੇ ਡਾਂਗ ਵਾਲਾ ਬੰਦਾ ਹੋਇਆ ਤਾਂ
ਘਰੇ ਆ ਜਾਊ। ਫੇਰ ਆ ਜਾਊ।
ਤੇ ਫਿਰ ਤੁਹਾਡਾ ਮਨਰੇਗਾ ਦਾ ਕੋਈ ਵਾਰਸ ਹੈ ਨਹੀਂ ਸੀ। ਉਹ ਜਿਹੜੇ ਕੰਮ ਚਲਾਉਂਦੇ ਸੀ ਨਾ, ਜਦੋਂ ਧਰਨੇ ਲੱਗਦੇ ਆ ਰੌਲਾ ਪੈਂਦਾ ਹੈ, ਤੇ ਰੌਲਾ ਪੈਂਦਾ ਤੇ ਡੀਸੀ ਤੇ ਦਬਾਅ ਬਣਾਉਂਦੀ ਹੈ ਸੈਂਟਰ ਸਰਕਾਰ, ਹੈਨਾ? ਤੇ ਉਹ ਕਹਿੰਦੇ ਵੀ ਇੱਥੇ ਕੀ ਕਰਦਾ, ਅਸੀਂ ਇੰਨੇ ਕਰੋੜ ਰੁਪਈਆ ਨਰੇਗਾ ਦਾ ਪੈਸਾ ਦਿੱਤਾ, ਲੋਕਾਂ ਨੂੰ ਦਿੰਦਾ ਕਿਉਂ ਨਹੀਂ? ਤੇ ਫਿਰ ਉਹ ਡੀਸੀ ਕਹਿੰਦਾ ਵੀਡੀਓ ਨੂੰ ਉਤਾਰ ਲੈਂਦਾ ਅੰਦਰ, ਆਂਦਾ ਮੇਰੀ ਬੇਇੱਜ਼ਤੀ ਹੁੰਦੀ, ਕੰਮ ਚਲਾਓ। ਵੀਡੀਓ ਸਰਪੰਚਾਂ ਨੂੰ ਤਾੜ ਲੈਂਦਾ। ਤੇ ਸਰਪੰਚ ਕੀ ਕਰਦੇ ਆ? ਉਹਦਾ ਸਰਪੰਚ ਦਾ ਵਫਾਦਾਰ, ਸਰਪੰਚ ਦਾ ਰਿਸ਼ਤੇਦਾਰ, ਸਰਪੰਚ ਦਾ ਪਰਿਵਾਰ ਤੇ ਸਰਪੰਚ ਦੇ ਨਾਲ ਉਹ ਜਿਹੜੇ ਗੁੰਡੇ ਘੁੰਮਦੇ ਆ, ਦਬਾਅ ਬਣਾਉਂਦੇ ਆ, ਹਨਾ, ਲੋਕਾਂ ਦੇ। ਆਹ ਚਾਰ ਬੰਦੇ ਕਾਗਜ਼ਾਂ 'ਚ ਹੀ ਕੰਮ ਲੈਂਦੇ ਆ। ਤੇ ਤੁਹਾਨੂੰ ਕਿਉਂ ਕੰਮ ਦਈਏ?
ਸਹੀ ਹੈ, ਸਹੀ ਹੈ ਸਰ।
ਤੁਹਾਨੂੰ ਅਸੀਂ ਕੰਮ ਤਾਂ ਕਰਵਾ ਲਿਆ, ਕੰਮ ਤੁਹਾਨੂੰ ਤਾਂ ਕਰਵਾ ਲਿਆ, ਪੈਸੇ
ਸਾਡੇ ਪੇ ਸਾਡੇ ਪਿੰਡ ਸਰ ਐਂ ਹੀ ਹੋਇਆ।
ਆਪਦੇ ਆਪ ਆਪਦੇ ਬਣਾ ਲਿਆ, ਆਪਦੇ ਘਰ ਬਾਰ ਬਣਾ ਲਏ ਗਰੀਬਾਂ ਦੇ ਕਮਾਈ ਨਾਲ।
ਤੁਹਾਨੂੰ ਤਾਂ ਨਹੀਂ ਦਿੰਦੇ। ਪੈਸੇ ਤੁਹਾਨੂੰ ਤਾਂ ਨਹੀਂ ਉਹ ਦਿੰਦੇ ਲੈ ਕੇ, ਪੈਸੇ ਤੁਹਾਨੂੰ ਉਹ ਤਾਂ ਨਹੀਂ ਲੈ ਕੇ ਦਿੰਦੇ ਕਿ ਜੇ ਹੁਣ ਤੁਸੀਂ ਕੰਮ ਕੀਤਾ, ਪੈਸੇ ਮਿਲ ਗਏ, ਦੁਬਾਰਾ ਫਿਰ ਕੰਮ ਮੰਗੋਗੇ। ਤੇ ਜੇ ਤੁਸੀਂ ਦੁਬਾਰਾ ਬਾਰ-ਬਾਰ ਕੰਮ ਮੰਗਣ ਲੱਗ ਪਏ ਤੇ ਉਹਨਾਂ ਦੇ ਪੱਲੇ ਕੁਝ ਨਹੀਂ ਰਹਿ ਜਾਣਾ। ਤਾਂ ਮੈਨੂੰ ਉਮੀਦ ਆ ਤੁਹਾਡੇ ਤੋਂ ਪੂਰੀ ਕਿ ਤੁਸੀਂ ਸਾਥ ਦਿਓ। ਆਪਣੀ ਸਮੂਹ ਮਜ਼ਦੂਰ ਵੈਲਫੇਅਰ ਸਭਾ ਹੈ, ਮਾਨਤਾ ਪ੍ਰਾਪਤ ਆ, ਸਰਟੀਫਿਕੇਟ ਰਜਿਸਟਰ ਨੇ ਆਪਣੇ ਕੋਲੇ, ਕੋਈ ਆਪਾਂ ਨੂੰ ਘਬਰਾਉਣ ਵਾਲੀ ਲੋੜ ਨਹੀਂ ਹੈਗੀ ਤੇ ਆਪਾਂ ਕੰਮ ਚਲਾਵਾਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਥੋੜਾ ਜਿਹਾ ਪਿੱਛੇ ਨੂੰ ਹੋ ਕੇ ਜੀ ਫੋਟੋ ਬਣਾ ਲਓ, ਜਿਸ ਤਰ੍ਹਾਂ ਮੈਂ ਦੱਸੀ ਸੀ। ਫੋਟੋ ਨਹੀਂ ਬਣਾ ਰਹੇ ਤੁਸੀਂ।